Modern Kheti ਦੇਖਣ ਵਾਲੇ ਸਾਰੇ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। ਤੇ ਜੋ ਇਹ ਫਸਲ ਤੁਸੀਂ ਦੇਖ ਰਹੇ ਹੋ, ਇਹ 327 ਕਿਸਮ ਹੈ ਔਰ ਤਕਰੀਬਨ 26 ਅਕਤੂਬਰ ਦੀ ਇਹਦੀ ਬਿਜਾਈ ਹੋਈ ਹੋਈ ਹੈ। ਇਸ ਟਾਈਮ ਮਿਲਕਿੰਗ ਸਟੇਜ ਦੇ ਵਿੱਚ ਹੈ ਔਰ ਇਸ 'ਤੇ ਇਸ ਟਾਈਮ ਥੋੜ੍ਹਾ ਬਹੁਤਾ ਕਿਤੇ ਕਿਤੇ ਤੇਲਾ, ਚੇਪੇ ਦੀ ਥੋੜ੍ਹੀ ਜਿਹੀ ਸ਼ਿਕਾਇਤ ਆ ਰਹੀ ਸੀਗੀ, ਉਸ ਤੋਂ ਸਪਰੇਅ ਕੀਤੀ ਜਾ ਰਹੀ ਹੈ ਔਰ ਨਾਲ ਨੂੰ ਫੰਗੀਸਾਈਡ ਦੋ ਕੰਬੀਨੇਸ਼ਨ, ਐਜ਼ੋਕਸੀਸਟ੍ਰੋਬਿਨ ਪਲੱਸ ਟਾਈਬਾਕੋਨਾਜ਼ੋਲ ਔਰ ਤੇਲੇ ਲਈ ਥਾਇਮੋਕਸ 25%, ਇਹਦੀ ਵਰਤੋਂ ਕੀਤੀ ਜਾ ਰਹੀ ਹੈ। ਇਹ ਅੱਛੇ ਕੰਬੀਨੇਸ਼ਨ ਹੈ। ਜ਼ਿਆਦਾ ਦਵਾਈਆਂ ਦੀ ਜਿਹੜੀ ਰਲਾਵਟ ਹੈ, ਇਕੱਠੀਆਂ ਕਈ ਕੰਬੀਨੇਸ਼ਨ ਨੂੰ ਰਲਾਉਣਾ, ਉਹਦੇ ਵੀ ਰਿਜ਼ਲਟ ਅੱਛੇ ਨਹੀਂ ਆਉਂਦੇ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਦੋ ਜਾਂ ਤਿੰਨ ਕੰਬੀਨੇਸ਼ਨ ਨੂੰ ਮਿਕਸ ਕਰ ਸਕਦੇ ਹੋ। ਜ਼ਿਆਦਾ ਕੰਬੀਨੇਸ਼ਨ ਮਿਕਸ ਕਰਨ ਦੇ ਨਾਲ ਕੈਮੀਕਲ ਰਿਐਕਸ਼ਨ ਹੋ ਸਕਦਾ ਹੈ, ਜਿਹਦੇ ਨਾਲ ਤੁਹਾਨੂੰ ਮਨ ਭਾਉਂਦੇ ਰਿਜ਼ਲਟ ਨਾ ਮਿਲਣ। ਕਿਸਾਨ ਵੀਰਾਂ ਨੂੰ ਅਪੀਲ ਹੈ ਵੀ ਜ਼ਿਆਦਾ ਸਾਲਟਾਂ ਨੂੰ ਮਿਕਸ ਕਰਕੇ ਸਪਰੇਅ ਨਾ ਕੀਤੀ ਜਾਵੇ, ਤਾਂ ਹੀ ਚੰਗੇ ਰਿਜ਼ਲਟ ਲਏ ਜਾ ਸਕਦੇ ਨੇ ਔਰ ਫਸਲ ਦਾ ਭਰਪੂਰ ਝਾੜ ਪ੍ਰਾਪਤ ਕੀਤਾ ਜਾ ਸਕਦਾ ਹੈ।